ਅੱਜ ਲੁਧਿਆਣੇ ਦੇ ਬੱਸ ਸਟੈਂਡ ਦੇ ਪੁਲ ਉੱਤੇ ਹੋਇਆ ਲਗਭਗ ਚਾਰ ਗੱਡੀਆਂ ਦਾ ਐਕਸੀਡੈਂਟ। ਇਸ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਲੋਕਾਂ ਦੀ ਗੱਡੀਆਂ ਦੇ ਹਾਲਾਤ ਕਾਫੀ ਖਰਾਬ ਹੋ ਗਏ ਹਨ। ਇਸ ਦੌਰਾਨ ਜਦੋਂ ਪੱਤਰਕਾਰਾਂ ਵੱਲੋਂ ਮੌਕੇ ਤੇ ਮੌਜੂਦਾ ਪੁਲਿਸ ਵਾਲੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਹਜੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਅਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹ ਕੀਤੀ ਜਾਵੇਗੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਲੋਕਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕਿਹਾ ਗਿਆ।
ਕੀ ਨਾਮ ਹੈ ਤੁਹਾਡਾ?
ਹਰਮਨ ਸਿੰਘ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਸਰ?
ਰੌਣੀ ਤੋਂ ਜੀ। ਮੂਹਰੇ ਗੱਡੀਆਂ ਦੇ ਮੂਹਰੇ ਗੱਡੀਆਂ ਆਉਂਦੀਆਂ ਸੀ, ਉਹਨਾਂ ਨੇ ਬ੍ਰੇਕ ਮਾਰੇ ਜੀ।
ਕੀ ਗੱਲ ਹੋਈ ਹੈਗੀ?
ਆਪਾਂ ਬਹੁਤ ਗੱਡੀ ਬਚਾਈ, ਫੇਰ ਵੀ ਆਪਣਾ ਕਾਫੀ ਨੁਕਸਾਨ ਹੋ ਗਿਆ। ਮੈਂ ਪਿੱਛੇ ਸੀਗਾ, ਗੱਡੀ ਕਾਫੀ ਬਚਾਈਆਂ ਆਪਾਂ। ਜਿਹੜੀਆਂ ਮੂਹਰੇ ਵਾਲੇ ਸੀ, ਉਹਨੇ ਇੱਕ ਤੋਂ ਲੱਖ ਰੋਡ ਤੇ ਜਾਂਦਿਆਂ ਨੇ ਚੰਗੇ ਭਲੇ ਬ੍ਰੇਕ ਮਾਰੀ।
ਤੇ ਕਿੰਨੀਆਂ ਗੱਡੀਆਂ ਨੁਕਸਾਨ ਹੋ ਗਈਆਂ?
ਚਾਰ ਗੱਡੀਆਂ ਹੋ ਗਈਆਂ।
ਚਾਰ ਗੱਡੀਆਂ ਦਾ ਜ਼ਿਆਦਾ ਨੁਕਸਾਨ ਹੈ?
ਹਾਂਜੀ।
ਉਹ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਗਾ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਗੱਡੀ ਨੇ ਬ੍ਰੇਕ। ਜਤਿੰਦਰ ਸ਼ਰਮਾ।
ਸਰ, ਕਿਹੜੀ ਜਗ੍ਹਾ ਆ ਰਹੇ ਸੀ ਤੇ ਕਿਹੜੀ ਕਿੱਥੋਂ ਆ ਰਹੇ ਸੀ?
ਮੈਂ ਆਪਣਾ ਅ, ਕੀ ਨਾਮ ਹੈ, ਸ਼ੇਰਪੁਰ ਚੌਂਕ ਤੋਂ ਇੱਧਰ ਜਾ ਰਿਹਾ ਸੀ ਮੁੱਲਾਂਪੁਰ ਸਾਈਡ ਨੂੰ।
ਜੀ।
ਉਹ ਅਚਾਨਕ ਕੀ ਹੋਇਆ, ਅਗਲੀ ਬ੍ਰੇਕ ਗੱਡੀ ਨੇ ਬ੍ਰੇਕ ਲਗਾਈ, ਉਹਦੀ ਬ੍ਰੇਕ ਸਹੀ ਲੱਗ ਗਈ, ਮੇਰੀ ਬ੍ਰੇਕ ਵੀ ਪਿੱਛੇ ਸਹੀ ਲੱਗ ਗਈ।
ਜੀ। ਓਕੇ।
ਜਿਹੜਾ ਸਾਡੇ ਪਿੱਛੇ ਆ ਰਿਹਾ ਸੀ ਨਾ, ਉਹ ਉਹਨੇ ਮੇਰੇ 'ਚ ਟੱਕਰ ਮਾਰੀ, ਉਹਦੀ ਗੱਡੀ ਦੇ ਪਿੱਛੇ ਇੱਕ ਹੋਰ ਗੱਡੀ ਉਹਦੇ ਵੀ ਲੱਗ ਗਈ।
ਜੀ। ਜੀ।
ਇਹ ਹੋਇਆ।
ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ?
ਚਾਰ।
ਚਾਰ ਗੱਡੀਆਂ ਹੋਈਆਂ।
ਹਾਂਜੀ।
ਤੇ ਹੋਈ ਕਿਹੜੀ ਜਗ੍ਹਾ ਐਕਸੀਡੈਂਟ ਇਹ?
ਆ ਪੁਲ ਦੇ ਉੱਪਰ, ਬੱਸ ਸਟੈਂਡ ਦੇ ਪੁਲ ਦੇ ਉੱਪਰ।
ਬੱਸ ਸਟੈਂਡ ਦੇ ਉੱਤੇ।
ਹਾਂਜੀ ਹਾਂਜੀ।
ਜਾਨੀ ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ?
ਨਹੀਂ ਨਹੀਂ ਨਹੀਂ, ਕਿਸੇ ਨਹੀਂ ਹੋਇਆ, ਬਚਾਅ ਹੋ ਗਿਆ।
ਹਾਂ, ਠੀਕ ਹੈ ਜੀ।
ਹਾਂ, ਕਿਸੇ ਤੇ ਠੀਕ ਹੈ ਜੀ।
ਡਿਊਟੀ ਅਫਸਰ ਬੁਲਾਏ ਆ ਜੀ।
ਸਰ, ਪੀਸੀਆਰ ਤੋਂ ਤੁਸੀਂ?
ਹਾਂਜੀ, ਅਸੀਂ ਪੀਸੀਆਰ।
ਕਿੰਨੇ ਨੰਬਰ ਤੋਂ?
ਹੈਂ, ਪੀਸੀਆਰ ਛਿਆਲੀ ਨੰਬਰ।
ਕਿੰਨੇ ਨੰਬਰ ਪੀਸੀਆਰ ਤੋਂ? ਜੀ ਸਰ, ਕੀ ਇਹ ਮਾਮਲਾ ਕਿਹੜੀ ਜਗ੍ਹਾ ਹੋਇਆ ਵਾ?
ਇਹ ਅਚਨਚੇਤ ਇਹਨਾਂ ਤੋਂ ਹੋਈਆਂ ਆ, ਹੁਣ ਦੇਖਦੇ ਆ ਕੀ ਇਹ ਕਹਿੰਦੇ ਆ।
ਕਿਹੜੀ ਜਗ੍ਹਾ ਹੋਇਆ ਐਕਸੀਡੈਂਟ ਸਰ?
ਹਜੇ ਕੋਈ ਡਿਸੀ- ਇਹ ਬੱਸ ਸਟੈਂਡ ਦੇ ਸਾਹਮਣੇ।
ਕਿੰਨੀਆਂ ਗੱਡੀਆਂ ਸਰ ਹੋਈਆਂ ਡੈਮੇਜ?
ਦੋ ਤਿੰਨ ਗੱਡੀਆਂ ਨੇ।
ਤਿੰਨ ਗੱਡੀਆਂ। ਹੁਣ ਕੀ ਕਹਿ ਰਹੇ ਆ, ਇਹਨਾਂ ਦਾ ਡਿਸੀਜਨ ਕੀ ਹੈ ਜੀ?
ਕੋਈ ਨਹੀਂ ਡਿਸੀਜਨ ਲੈ ਰਹੇ ਹਜੇ ਇਹ।
ਹਾਂਜੀ, ਫਿਰ ਤੁਸੀਂ ਇਹਨਾਂ ਨੂੰ ਕਿੱਦਾਂ ਭੇਜ ਰਹੇ ਹੋ?
ਇਹ ਡਿਊਟੀ ਅਫਸਰ ਬੁਲਾਏ ਆ।
ਡਿਊਟੀ ਅਫਸਰ ਬੁਲਾਏ ਆ। ਤੇ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਕੋਚਰ ਮਾਰ। ਨਹੀਂ ਨਹੀਂ, ਕੋਈ ਨਹੀਂ।